ਆਇਆ ਕਿਹਨੇ ਸਾਡੀ ਸਾਰ ਲਈ? ਸਰਕਾਰ ਇਹ ਭੁਲੇਖੇ ਦੇ ਵਿੱਚ ਹੈ ਕਿ ਅਸੀਂ ਬੜੀ ਜਲਦੀ ਧੱਕੇਸ਼ਾਹੀ ਨਾਲ ਬੱਸ ਅੱਡੇ ਤੋਂ ਸ਼ਿਫਟ।
ਮੇਰਾ ਨਾਮ ਬਲਵਿੰਦਰ ਸਿੰਘ ਬਾਈ ਹੈ, ਮੈਂ ਵਪਾਰ ਮੰਡਲ ਦਾ ਜ਼ਿਲ੍ਹਾ ਪ੍ਰਧਾਨ ਹੈਗਾ।
ਹਾਂਜੀ, ਕੀ ਕਹਿਣਾ ਚਾਹੁੰਦਾ?
ਔਰ ਅੱਜ ਜਿਹੜਾ ਸਾਡਾ ਹੈਗਾ ਦੋ ਸੌ ਅਠਵੰਜਾਵਾਂ ਦਿਨ ਹੋ ਗਿਆ, ਇਹ ਗੂੰਗੀ ਬੋਲੀ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ। ਬੱਸ ਅੱਡਾ ਸ਼ਹਿਰ ਤੋਂ ਬਾਹਰ ਲਿਜਾ ਕੇ ਬਾਜ਼ਾਰ 'ਚ ਲਿਜਾਣਾ ਚਾਹੁੰਦੀ ਹੈ। ਇਹ ਬੱਸ ਅੱਡਾ ਜਿਹੜਾ ਹੈ ਬਹੁਤ ਹੀ ਸੋਹਣੀ ਸੂਟੇਬਲ ਜਗ੍ਹਾ ਤੇ ਬਣਿਆ, ਸ਼ਹਿਰ ਦੇ ਵਿਚਾਲੇ ਹੈ ਔਰ ਕਾਲਜ ਵਾਲੇ ਬੱਚੇ ਜੋ ਕਿ ਨਾਲ ਹੀ ਕਾਲਜ ਪੈਂਦਾ, ਉਹਨਾਂ ਨੂੰ ਵੀ ਸੁੱਖ ਹੈ, ਹਸਪਤਾਲ ਨੇੜੇ ਪੈਂਦਾ, ਉਹਨਾਂ ਨੂੰ ਵੀ ਸੁੱਖ ਹੈ। ਜਿਹੜੇ ਮਜ਼ਦੂਰ ਮਜ਼ਦੂਰੀ ਕਰਨ ਆਉਂਦੇ ਆ, ਘਰਾਂ 'ਚ ਕੰਮ ਕਰਦੇ ਨੇ, ਜਿਹੜੇ ਮਜ਼ਦੂਰ ਮਜ਼ਦੂਰੀਆਂ ਕਰਦੇ ਨੇ, ਜਿਹੜੇ ਬੱਚੇ ਦੁਕਾਨਾਂ ਤੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਨੇੜੇ ਪੈਂਦਾ ਹੈਗਾ। ਇਹ ਇਹਨੂੰ ਉਜਾੜ ਕੇ ਉੱਥੇ ਲਿਜਾਣਾ ਚਾਹੁੰਦੀ ਹੈ ਕਿਉਂਕਿ ਉੱਥੇ ਇਹਨਾਂ ਦੇ ਪਲਾਟ ਲਏ ਹੋਏ ਹੈ, ਕਾਲੂ ਨਿੱਜਰ ਇਹਨਾਂ ਦੇ ਨਾਲ ਮਿਲੇ ਹੋਏ ਹੈਗੇ, ਮਿਲ ਕੇ ਇਹ ਸਾਰੇ ਇਹ ਉੱਥੇ ਲਿਜਾ ਕੇ ਆਪਦਾ ਫਾਇਦਾ ਖੱਟਣਾ ਚਾਹੁੰਦੇ ਆ।
ਪੰਜਾਬ ਬੰਦ
ਬਾਜ਼ਾਰ ਸਾਡਾ ਜਿਹੜਾ ਹੈ, ਵਪਾਰੀਆਂ ਨੇ ਸਾਰਿਆਂ ਨੇ ਮਿਲ ਕੇ ਇੱਕ ਏਕਾ ਕੀਤਾ ਹੈ ਔਰ ਸਰਕਾਰ ਨੂੰ ਦਿਖਾਇਆ ਹੈ ਕਿ ਅਸੀਂ ਸਾਰੇ ਵਪਾਰੀ ਇਕੱਠੇ ਹੈ ਔਰ ਸਾਰੇ ਵਪਾਰੀਆਂ ਦਾ ਇਕੱਠ ਹੈ। ਔਰ ਅੱਜ ਸਾਡਾ ਜਿਹੜਾ ਵਪਾਰ ਮੰਡਲ ਵੱਲੋਂ, ਸਾਰਿਆਂ ਵੱਲੋਂ, ਸਾਰੇ ਹੀ ਵਪਾਰ ਮੰਡਲ ਚ ਸਾਰੇ ਹੀ ਜਥੇਬੰਦੀਆਂ ਵੱਲੋਂ ਇਹ ਬੰਦ ਦਾ ਜਿਹੜਾ ਐਲਾਨ ਦਿੱਤਾ ਗਿਆ ਸੀਗਾ, ਕਚਹਿਰੀ ਤੋਂ ਲੈ ਕੇ ਬਿੱਟੂ ਵਾਲਾ ਮੋੜ ਤੱਕ ਇਹ ਮੁਕੰਮਲ ਬੰਦ ਰਿਹਾ ਹੈਗਾ ਔਰ ਸਾਡਾ ਇਹ ਜਿਹੜਾ ਐਜੀਟੇਸ਼ਨ ਹੈ, ਇਹ ਸਕਸੈਸ ਰਿਹਾ ਹੈ।
ਦਿੱਤਾ ਕਿ ਮਾਰਕੀਟ ਬੰਦ ਰੱਖੀ ਜਾਊਗੀ ਬੱਸ ਅੱਡੇ ਦੇ ਸਮਰਥਨ ਦੇ ਵਿੱਚ, ਕਿ ਬੱਸ ਅੱਡਾ ਮੌਜੂਦਾ ਜਗ੍ਹਾ ਤੇ ਹੀ ਰੱਖਿਆ ਜਾਵੇ। ਮੈਂ ਸਾਰੇ ਵਪਾਰਿਕ ਅਦਾਰਿਆਂ ਦਾ, ਵਿਸ਼ੇਸ਼ ਤੌਰ ਤੇ ਮੀਡੀਆ ਦੇ ਭਰਾਵਾਂ ਦਾ, ਜੋ ਕਿ ਸਾਡੀ ਕਵਰੇਜ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਧੰਨਵਾਦ।